ਸਰ, ਜੋ ਸੀਐਮਸੀ ਨੇ ਜੋ ਉਪਰਾਲਾ ਕੀਤਾ ਜੀ ਵਰਲਡ ਨਾਲ, ਔਰ ਪਹਿਲਾ ਇੰਸਟੀਚਿਊਟ ਜੀ, ਸੋ ਤੁਹਾਨੂੰ ਲੱਗਦਾ ਕਿ ਇਹੋ ਜਿਹੇ ਕਿੰਨੇ ਕੁ ਇਸ ਸਮੇਂ ਜ਼ਰੂਰਤ ਹੈ ਜੀ ਇਸ ਤਰੀਕੇ ਦੇ ਜਿਹੜੇ ਇੰਸਟੀਚਿਊਟ ਦੀ?
ਇਹ ਬਹੁਤ ਵੱਡੀ ਉਪਲਬਧੀ ਹੈ ਜੀ ਡਾਕਟਰ ਜੈਰਾਜ ਪਾਂਡੀਅਨ, ਡਾਕਟਰ ਵਿਲੀਅਮ ਭੱਟੀ, ਡਾਕਟਰ ਜੋਸਫ ਔਰ ਸੀਐਮਸੀ ਦੀ। ਔਰ ਸੀਐਮਸੀ ਵਾਸਤੇ, ਪੰਜਾਬ ਵਾਸਤੇ ਔਰ ਦੇਸ਼ ਵਾਸਤੇ ਮਾਣ ਦੀ ਗੱਲ ਹੈ ਕਿ WHO the first ਕੋਲੈਬੋਰੇਟਿੰਗ ਸੈਂਟਰ ਜਿਹੜਾ ਹੈਗਾ, ਉਹ ਅੱਜ ਸੀਐਮਸੀ ਸ਼ੁਰੂ ਹੋ ਰਿਹਾ। ਹੱਬ ਐਂਡ ਸਪੋਕ ਹੱਬ ਸ਼ੁਰੂ ਹੋ ਗਈ ਹੈ ਜੀ। ਅਸੀਂ ਹੋਰ ਹੱਬ ਵੀ ਡਿਵੈਲਪ ਕਰਾਂਗੇ ਜੀ। ਡੀਐਮਸੀ ਵਾਲੇ ਸ਼ੁਰੂ ਕਰ ਰਹੇ ਆ ਮਕੈਨੀਕਲ ਥ੍ਰੋਮਬੈਕਟਮੀ, ਅਸੀਂ ਪਟਿਆਲੇ 'ਚ ਕਰ ਰਹੇ ਹਾਂ, ਅੰਮ੍ਰਿਤਸਰ 'ਚ, ਫਰੀਦਕੋਟ 'ਚ ਕਰਾਂਗੇ। ਔਰ ਇਸ ਤੋਂ ਸਿਵਾਏ ਅਸੀਂ ਹਰ ਜ਼ਿਲ੍ਹੇ ਦੇ ਵਿੱਚ, ਹਰ ਸਬ ਡਿਵੀਜ਼ਨ ਦੇ ਵਿੱਚ ਅਸੀਂ ਜਿਹੜੀ ਸਪੋਕ ਹੈ ਉਹ ਡਿਵੈਲਪ ਕਰਾਂਗੇ। ਉਹਦਾ ਮਤਲਬ ਇਹ ਹੁੰਦਾ ਕਿ ਜਦੋਂ ਕਿਸੇ ਨੂੰ ਸਟ੍ਰੋਕ ਹੋ ਗਿਆ, ਉਹਦਾ ਪਾਸਾ ਕਮਜ਼ੋਰ ਹੋ ਗਿਆ, ਜ਼ਬਾਨ ਥਥਲਾਉਣ ਲੱਗ ਗਈ, ਅਧਰੰਗ ਹੋਣਾ ਸ਼ੁਰੂ ਹੋਇਆ, ਇਮੀਡੀਏਟਲੀ ਉਹਨੂੰ ਨੀਅਰੈਸਟ ਹਸਪੀਟਲ ਲੈ ਕੇ ਜਾਣਾ। ਉਹ ਉੱਥੇ ਇੰਜੈਕਸ਼ਨ ਦੇਣਗੇ, ਅਵੇਲੇਬਲ ਹੋਣਗੇ, ਇੰਜੈਕਸ਼ਨ ਲਗਾ ਕੇ ਉਹਨਾਂ ਨੂੰ ਸੀਐਮਸੀ ਜਾਂ ਜਿਹੜਾ ਨੀਅਰੈਸਟ ਸੈਂਟਰ ਹੋਏਗਾ ਉਹਦੇ ਵਿੱਚ ਸ਼ਿਫਟ ਕਰਨਗੇ। ਤੇ ਉਹਦੇ ਵਿੱਚ ਸਾਰਾ ਟਰੀਟਮੈਂਟ ਜਿਹੜਾ ਹੈਗਾ ਉਹ ਫ੍ਰੀ ਹੈ। ਪਹਿਲੇ 1.5 ਸਾਲ ਵਾਸਤੇ ਟੋਟਲ ਸਾਰਾ ਇਲਾਜ ਫ੍ਰੀ ਹੈਗਾ। ਉਹਦੀ ਮਕੈਨੀਕਲ ਥ੍ਰੋਮਬੈਕਟਮੀ ਕਰਕੇ ਬੰਦੇ ਨੂੰ ਅਪੰਗ ਹੋਣ ਤੋਂ, ਅਧਰੰਗ ਦੇ ਹੋਣ ਦੇ ਬਾਵਜੂਦ ਉਹਨੂੰ ਬਚਾਇਆ ਜਾ ਸਕਦਾ। ਇਹਦੇ ਨਾਲ ਨਾਲ ਮੈਂ ਲੋਕਾਂ ਨੂੰ ਇਹ ਗੱਲ ਜ਼ਰੂਰ ਕਹੂੰਗਾ ਕਿ ਤੁਸੀਂ ਘੱਟੋ ਘੱਟ 1 ਘੰਟਾ ਆਪਣੇ ਵਾਸਤੇ, ਚਾਹੇ ਤੁਸੀਂ ਵਾਕਿੰਗ ਕਰੋ, ਸਾਈਕਲਿੰਗ ਕਰੋ, ਜੋਗਿੰਗ ਕਰੋ, ਮਤਲਬ ਯੋਗਾ ਕਰੋ, ਕੋਈ ਵੀ ਤੁਸੀਂ ਜਿਹੜੀ ਵਰਜਿਸ਼ ਹੈ ਉਹ 1 ਘੰਟਾ ਆਪਣੇ ਵਾਸਤੇ ਤੁਸੀਂ ਜ਼ਰੂਰ ਕਰੋ। ਵਾਤਾਵਰਣ ਦਾ ਵੀ ਧਿਆਨ ਰੱਖੋ, ਆਪਣੀ ਸਿਹਤ ਦਾ ਧਿਆਨ ਰੱਖੋ ਤੇ ਤੁਸੀਂ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਬਲੱਡ ਪ੍ਰੈਸ਼ਰ ਤੋਂ, ਸ਼ੂਗਰ ਤੋਂ, ਮੋਟਾਪੇ ਤੋਂ ਔਰ ਜਿਹੜੀਆਂ ਬਹੁਤ ਸਾਰੀਆਂ, ਚਾਹੇ ਉਹ ਸਟ੍ਰੋਕ ਹੈ, ਕੈਂਸਰ ਹੈ, ਹਾਰਟ ਅਟੈਕ ਹੈ, ਇਹੋ ਜਿਹੀਆਂ ਜਾਨਲੇਵਾ ਬਿਮਾਰੀਆਂ ਤੋਂ ਤੁਸੀਂ ਬਚ ਸਕਦੇ ਹੋ, ਗੁਰਦੇ ਫੇਲ ਹੋਣ ਤੋਂ, ਗੋਡੇ ਫੇਲ ਹੋਣ ਤੋਂ। ਜੇ ਤੁਸੀਂ ਲਗਾਤਾਰ ਜਿਹੜਾ ਹੈਗਾ ਇੱਕ ਬੈਲੈਂਸ ਡਾਈਟ ਖਾਓਗੇ, ਸਾਦਾ ਭੋਜਨ ਖਾਓਗੇ, ਬੈਲੈਂਸ ਡਾਈਟ ਖਾਓਗੇ, ਜਿਹਦੇ ਵਿੱਚ ਫਰੂਟ ਤੇ ਵੈਜੀਟੇਬਲ ਦੀ ਬਹੁਤਾਤ ਹੋਵੇ, ਜੇ ਤੁਸੀਂ ਇਹ ਥੋੜ੍ਹੀਆਂ ਛੋਟੀ ਛੋਟੀਆਂ ਗੱਲਾਂ ਦਾ ਧਿਆਨ ਰੱਖੋਗੇ, ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚੋਗੇ। ਬਟ ਸੀਐਮਸੀ ਨੇ ਅੱਜ ਜਿਹੜੀ ਉਪਲਬਧੀ ਕੀਤੀ ਹੈ, ਮੈਂ ਇੱਕ ਵਾਰ ਫਿਰ ਇਹਨਾਂ ਨੂੰ, ਡਾਕਟਰ ਜੈਰਾਜ ਪਾਂਡੀਆ ਜੀ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ, ਇਹ ਵਰਲਡ ਸਟ੍ਰੋਕ ਆਰਗੇਨਾਈਜੇਸ਼ਨ ਦੇ ਪ੍ਰੈਜ਼ੀਡੈਂਟ ਵੀ ਹੈ ਜੀ ਇਸ ਵੇਲੇ, ਤੇ ਇਹ ਸਾਰਾ ਕੁਝ ਜਿਹੜਾ ਹੈਗਾ ਉਹਦੇ ਵਾਸਤੇ ਜਿੰਨੇ ਡੋਨਰਸ ਵੀ ਆ, ਮੈਡਟ੍ਰੋਨਿਕਸ ਤੇ ਹੋਰ ਦੂਜੇ ਡੋਨਰਸ ਵੀ, ਰਜਿੰਦਰ ਜੀ ਆਏ ਸੀ, ਵਰਿੰਦਰ ਜੀ ਆਏ ਸੀ, ਹੋਰ ਜਿੰਨੇ ਵੀ ਸਾਰੇ ਡੋਨਰਸ ਵੀ ਇਹ ਲੈ ਕੇ ਆਉਂਦੇ ਆ, ਇਹਨਾਂ ਨੇ ਸਾਰੇ ਫੰਡਸ ਵੀ ਅਰੇਂਜ ਕੀਤੇ ਆ ਔਰ ਸਾਰੀ ਜਿਹੜੀ ਟੈਕਨੀਕਲ ਨੋ how ਆ ਔਰ ਇਹਨਾਂ ਦੀ ਜਿਹੜੀ ਵਿਜ਼ਨ ਹੈਗੀ ਆ, ਉਹਦੇ ਕਰਕੇ ਇਹ ਪੋਸੀਬਲ ਹੋਇਆ। ਅਸੀਂ ਇਸੇ ਤਰ੍ਹਾਂ ਬਾਕੀ ਫੀਲਡਸ ਦੇ ਵਿੱਚ ਵੀ ਆਲਰੇਡੀ ਅਸੀਂ ਹਾਰਟ ਅਟੈਕ ਤੇ ਕੰਮ ਕਰ ਰਹੇ ਹਾਂ, ਜਿਹੜਾ ਐਸਟੀ ਵੇਵ ਐਲੀਵੇਸ਼ਨ ਮਾਇਓਕਾਰਡੀਅਲ ਇਨਫਾਰਕਸ਼ਨ ਹੈ, ਉਹਦੇ ਤੇ ਵੀ ਕੰਮ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਅਸੀਂ ਕੈਂਸਰ ਦੇ ਉੱਤੇ ਵੀ, ਬਾਕੀ ਜਿਹੜੀਆਂ ਜਾਨਲੇਵਾ ਬਿਮਾਰੀਆਂ, ਲੋਕਾਂ ਦੇ ਗੁਰਦੇ ਨਾ ਫੇਲ ਹੋਣ, ਗੋਡੇ ਨਾ ਫੇਲ ਹੋਣ, ਉਹਨਾਂ ਨੂੰ ਵੀ ਜਿਹੜਾ ਹੈਗਾ ਉਹਨਾਂ ਦੀ ਪ੍ਰੀਵੈਂਸ਼ਨ ਦੇ ਉੱਤੇ ਔਰ ਅਰਲੀ ਡਿਟੈਕਸ਼ਨ ਤੇ ਟਰੀਟਮੈਂਟ ਦੇ ਉੱਤੇ ਸਾਡਾ ਐਮਫੈਸਿਸ ਰਹੇਗਾ।
ਸਰ, ਕੋਈ ਵੀ ਦੇਸ਼ ਜਾਂ ਰਾਜ ਦੀ ਗੱਲ ਕਰੀਏ, ਤਰੱਕੀ ਤਾਂ ਹੀ ਹੋ ਸਕਦੀ ਹੈਲਥ ਤੇ ਐਜੂਕੇਸ਼ਨ ਸਿਸਟਮ ਸਹੀ ਹੋਏਗਾ। ਇਸ ਤਰ੍ਹਾਂ ਦਿੱਲੀ 'ਚ ਕ੍ਰਾਂਤੀ ਲਿਆਂਦੀ ਆਮ ਆਦਮੀ ਪਾਰਟੀ ਸਰਕਾਰ ਨੇ ਹੈਲਥ ਤੇ ਐਜੂਕੇਸ਼ਨ, ਪੰਜਾਬ 'ਚ ਕਦ ਤੱਕ ਹੋ ਜਾਏਗੀ, ਖਾਸ ਕਰ ਜਿਹੜਾ ਹੈਲਥ?
ਪੰਜਾਬ ਦੇ ਵਿੱਚ ਕ੍ਰਾਂਤੀ ਨਾਓ it's happening ਜੀ। ਜਿਵੇਂ ਐਕਸੀਡੈਂਟ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸੜਕ ਸੁਰੱਖਿਆ ਫੋਰਸ ਔਰ ਉਹਦੇ ਨਾਲ ਜਿਹੜੀ ਹੈਗੀ ਹੈ ਐਂਬੂਲੈਂਸ ਔਰ ਫਰਿਸ਼ਤੇ ਸਕੀਮ ਨੂੰ ਕੰਬਾਈਨ ਕਰਕੇ ਉਹਨਾਂ ਦਾ ਸਾਰਾ ਖਰਚਾ ਪੰਜਾਬ ਸਰਕਾਰ ਕਰ ਰਹੀ ਹੈ। ਐਕਸੀਡੈਂਟ ਵਿਕਟਮ ਵਾਸਤੇ ਕੀਤਾ ਅਸੀਂ, ਗ੍ਰੈਜੂਅਲੀ ਅਸੀਂ ਸਾਰੀਆਂ ਜਿਹੜੀਆਂ ਐਮਰਜੈਂਸੀ ਆ ਉਹਦੇ ਵਿੱਚ ਇਨਕਲੂਡ ਕਰਾਂਗੇ।
ਅਸੀਂ ਜਿਹੜੇ ਆਪਣੇ ਜਿਹੜਾ ਸਾਡਾ ਹੈਲਥ ਦਾ ਇਨਫਰਾਸਟ੍ਰਕਚਰ ਹੈ, ਉਹ ਪਿਛਲੇ 20-25 ਸਾਲ ਤੋਂ ਨਗਲੈਕਟਡ ਸੀਗਾ। ਉਹਨੂੰ ਅਸੀਂ ਲਗਾਤਾਰ ਅਪਗ੍ਰੇਡ ਕਰ ਰਹੇ ਹਾਂ। ਅਸੀਂ ਉਹਨੂੰ ਜਦੋਂ ਸਾਡਾ ਡਾਕਟਰਸ ਰਿਕਰੂਟ ਕਰ ਰਹੇ ਹਾਂ, ਹੁਣ ਸਾਡੇ ਕੋਲੇ 980, ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਹੈਗਾ ਥੋੜ੍ਹੇ ਦਿਨਾਂ 'ਚ, ਹਫ਼ਤੇ 10 ਦਿਨ 'ਚ ਉਹਨਾਂ ਨੂੰ ਲੈਟਰ ਦੇਣਗੇ, ਜਿਹੜੇ ਮਲਟੀਪਰਪਜ਼ ਹੈਲਥ ਵਰਕਰ ਫੀਮੇਲ ਕਹਿੰਦੇ ਹਾਂ ਅਸੀਂ, MPHW female, ANM ਵੀ ਕਹਿ ਦਿੰਦੇ ਹਾਂ ਉਹਨਾਂ ਨੂੰ, ਜਿਹੜੀਆਂ ਨਰਸਸ ਹੈਗੀਆਂ, ਜਿਹੜੀਆਂ ਜ਼ਿਆਦਾ ਪਿੰਡਾਂ ਦੇ ਵਿੱਚ, ਡਿਸਪੈਂਸਰੀਆਂ ਦੇ ਵਿੱਚ, ਸੀਐਚਸੀ 'ਚ, ਜਿਹੜਾ ਨੈਸ਼ਨਲ ਪ੍ਰੋਗਰਾਮ ਜਿਹੜੀਆਂ ਕਰਦੀਆਂ ਹੈਗੀਆਂ, ਉਹ ਅਸੀਂ ਉਹਨਾਂ ਦੀ ਰਿਕਰੂਟਮੈਂਟ ਹੋ ਗਈ ਆ। ਇਸੇ ਤਰ੍ਹਾਂ ਡਾਕਟਰ ਭਰਤੀ ਕਰ ਰਹੇ ਹਾਂ, 550, 2500 ਕਰਨੇ ਆ ਡਾਕਟਰ। ਮੈਂ ਕਹਿ ਰਿਹਾ ਸ਼ਾਰਟੇਜ ਹੋ ਗਈ ਆ ਸਾਡੇ ਕੋਲ। ਜਿੰਨੇ ਅਸੀਂ ਡਾਕਟਰ ਰੱਖਣੇ ਚਾਹੁੰਦੇ, ਓਨੇ ਡਾਕਟਰ ਹੈ ਨਹੀਂ ਗੇ, so we need more medical college. ਚਾਰ ਮੈਡੀਕਲ ਕਾਲਜ ਸਾਡੇ ਫਾਈਨਲ ਸਟੇਜਸ 'ਚ ਆ, ਕੰਮ ਸ਼ੁਰੂ ਹੋਣ ਜਾ ਰਿਹਾ। ਇਸੇ ਤਰ੍ਹਾਂ ਜਿਹੜਾ ਹੈਗਾ ਸਾਡੇ ਜਿੰਨੇ ਵੀ ਡਿਸਟ੍ਰਿਕਟ ਹਸਪੀਟਲ ਉਹਨਾਂ 'ਚ ਅਸੀਂ ਐਮਰਜੈਂਸੀ ਸੇਵਾਵਾਂ, ਤੁਹਾਡਾ ਜਿਹੜਾ ਲੁਧਿਆਣੇ ਦਾ ਡਿਸਟ੍ਰਿਕਟ ਹਸਪੀਟਲ ਹੈ, ਇਹ ਬਹੁਤ ਜਲਦੀ ਕਾਰਪੋਰੇਟ ਹਸਪੀਟਲ ਵਰਗਾ ਹੋ ਜਾਏਗਾ। ਇਹਦੇ 'ਚ ਇੰਟਰਨਸ਼ਿਪ ਸ਼ੁਰੂ ਕਰਾ ਰਿਹਾ ਮੈਂ। 50 ਜਿਹੜੇ ਸਾਡੇ ਕੋਲ ਟ੍ਰੇਨਿੰਗ ਡਾਕਟਰ ਆਉਣਗੇ, ਉਹਦੇ ਨਾਲ ਸਾਨੂੰ ਜਿਹੜੀਆਂ ਸਰਵਿਸਿਜ਼ ਹੈ ਨਾ, ਐਮਰਜੈਂਸੀ ਸਰਵਿਸਿਜ਼, ਉਹਦੇ ਵਿੱਚ ਬੱਚਿਆਂ ਨੂੰ ਵੀ ਮੌਕਾ ਮਿਲੇਗਾ ਸਿੱਖਣ ਦਾ ਔਰ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ ਉਹਦੇ ਨਾਲ।
ਸਰ, ਜਿਸ ਤਰ੍ਹਾਂ ਕਹਿੰਦੇ ਪੰਜਾਬ ਦਾ ਕਾਫੀ ਤਬਕਾ ਜਿਹੜਾ ਕਿ ਇਲਾਜ ਨਹੀਂ ਕਰਾ ਨਹੀਂ ਸਕਦਾ ਸੀ, ਮੁਹੱਲਾ ਕਲੀਨਿਕ ਖੁੱਲ੍ਹੇ ਤੇ ਆਯੁਸ਼ਮਾਨ ਭਾਰਤ ਯੋਜਨਾ ਜਿਹੜੇ ਕਾਰਡ ਬਣਾਏ ਗਏ ਸੀ, ਉਹਦਾ ਕੀ ਸਟੇਟਸ ਸਰ ਅੱਜ ਦੀ ਡੇਟ 'ਚ?
ਆਯੁਸ਼ਮਾਨ ਭਾਰਤ ਦਾ ਜਿਹੜਾ ਹੈਗਾ ਸੀ, ਉਹਨੂੰ ਚੈਰਿਟੀ ਮੋਡ ਤੇ ਚਲਾ ਰਹੇ ਹਾਂ ਜੀ, ਬਿਲਕੁਲ ਠੀਕ ਚੱਲ ਰਿਹਾ। ਸਾਡੀ 4 ਮਹੀਨੇ ਦੀ ਪੈਂਡੈਂਸੀ ਆ, 3 ਤੋਂ 4 ਮਹੀਨੇ ਦੀ। ਉਹਨੂੰ ਮੈਂ ਵਿਦਇਨ 1 ਮਹੀਨੇ ਦੇ ਵਿੱਚ ਵਿੱਚ 1 ਮਹੀਨੇ ਤੇ ਲਿਆਵਾਂਗਾ। ਉਹ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ ਪ੍ਰਾਈਵੇਟ ਹਸਪੀਟਲ ਨੂੰ, ਵਿਚਾਰਿਆਂ ਦੀ ਟਰਨਓਵਰ ਇੰਨੀ ਹੁੰਦੀ ਆ ਕਿ ਉਹਦੇ ਤੇ ਡਿਪੈਂਡੈਂਟ ਹੁੰਦੇ ਆ ਪੈਸੇ ਦੇ ਉੱਤੇ। ਉਹ ਮੈਂ ਉਹਨਾਂ ਨੂੰ ਅਸ਼ੋਰ ਵੀ ਕਰਦਾ ਤੁਹਾਡੇ ਥਰੂ ਕਿ ਅਸੀਂ 1 ਮਹੀਨੇ ਦੇ ਵਿੱਚ ਵਿੱਚ ਉਹਨੂੰ ਅਸੀਂ ਜਿਹੜਾ ਹੈਗਾ 1-1.5 ਮਹੀਨੇ ਦੇ ਵਿੱਚ ਅਸੀਂ ਉਹਨਾਂ ਨੂੰ, 1 ਮਹੀਨੇ ਦੀ ਜ਼ਿਆਦਾ ਪੈਂਡੈਂਸੀ ਨਹੀਂ ਹੋਏਗੀ ਕਿਸੇ ਦੀ, ਅਸੀਂ ਉਹਨਾਂ ਨੂੰ ਰੈਗੂਲਰਲੀ ਪੇ ਕਰਾਂਗੇ। ਮੈਂ ਉਹਨਾਂ ਨੂੰ ਕਹਿੰਦਾ ਕਿ ਸਰਵਿਸਿਜ਼ ਵਧੀਆ ਦਿਓ ਔਰ ਕਿਸੇ ਵੀ ਜਿਹੜੀ ਕੋਈ ਬੁਰੀ ਆਦਤ ਇਹਦੇ ਤੋਂ ਬਚੋ। ਔਰ ਜਦੋਂ ਸੀਐਮਸੀ ਵਾਲੇ ਵੀ ਜੁਆਇਨ ਕਰਨ ਜਾ ਰਹੇ ਆ, ਸੋ ਮੇਰੀ ਕਾਲਜ ਹੈ ਕਿ ਪੰਜਾਬ ਦੇ ਸਾਰੇ ਜਿੰਨੇ ਵੀ ਮੈਡੀਕਲ ਕਾਲਜ ਆ, ਗਵਰਨਮੈਂਟ ਐਂਡ ਪ੍ਰਾਈਵੇਟ, ਸੋ ਉਹ ਸਾਰੇ ਉਹਦੇ 'ਚ ਹੋਣੇ ਚਾਹੀਦੇ ਆ। ਵੈਸੇ ਅਸੀਂ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਇਹਦੇ ਉੱਤੇ ਪੈਸਿਆਂ ਦਾ ਕੱਟ ਨਹੀਂ ਲਾਇਆ। ਅਸੀਂ ਮੁਹੱਲਾ ਕਲੀਨਿਕ ਬਣਾਇਆ, ਚਾਹੇ 845 ਦੇ ਕਰੀਬ, ਚਾਹੇ ਅਸੀਂ ਜਿਹੜੀਆਂ ਸਾਰੇ ਸਰਕਾਰੀ ਹਸਪਤਾਲਾਂ 'ਚ ਅੱਜ ਦਵਾਈ ਮਿਲਦੀ ਹੈ, ਪਹਿਲਾਂ ਕਦੇ ਨਹੀਂ ਹੋਇਆ ਜੀ। ਦਵਾਈਆਂ ਪਹੁੰਚਾਤੀਆਂ ਅਸੀਂ, ਐਕਸਰੇ, ਅਲਟਰਾਸਾਊਂਡ ਮਸ਼ੀਨਾਂ ਪਹੁੰਚਾਤੀਆਂ। ਸਾਡੇ ਐਕਸਰੇ ਤੇ ਅਲਟਰਾਸਾਊਂਡ ਜਿੰਨੇ ਹੁੰਦੇ ਸੀ, ਉਸ ਤੋਂ ਦੋ ਗੁਣਾ, ਢਾਈ ਗੁਣਾ ਹੋ ਗਏ ਸਾਡੇ। ਅਲਟਰਾਸਾਊਂਡ ਤਾਂ ਤਿੰਨ ਗੁਣਾ ਹੋ ਗਏ, ਐਕਸਰੇ ਡਬਲ ਹੋ ਗਿਆ ਸਾਡੇ। ਸੋ ਲੋਕਾਂ ਨੂੰ ਇਹ ਸਹੂਲਤਾਂ ਸਾਰੀਆਂ ਮਿਲ ਰਹੀਆਂ। ਟੈਸਟ ਮੁਹੱਲਾ ਕਲੀਨਿਕ 'ਚ ਹੋ ਰਿਹਾ, ਆਮ ਆਦਮੀ ਕਲੀਨਿਕ 'ਚ, ਡਿਸਪੈਂਸਰੀਆਂ ਵਿੱਚ ਟੈਸਟ ਹੈ। ਇਹ ਸਿਹਤ ਕ੍ਰਾਂਤੀ ਹੀ ਹੈ ਜੀ ਇਹ। It is happening now and here only. ਇਹਨੂੰ ਅਸੀਂ ਹੋਰ ਸਟਰੈਂਥਨ ਕਰਾਂਗੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ।
ਜਿਹਦਾ ਕੋਈ ਮੇਜਰ ਇਨਸੀਡੈਂਟ, ਜਿੱਦਾਂ ਕਿ ਇੱਕ ਇਮੀਡੀਏਟਲੀ ਹਾਰਟ ਅਟੈਕ ਹੋ ਗਿਆ, ਕੁਝ ਹੋ ਗਿਆ, ਅੱਗੇ ਕੀ ਹੁੰਦਾ ਸੀ, ਸਿਵਲ ਸਰਜਨ ਦੀ ਪਰਮਿਸ਼ਨ ਦੀ ਲੋੜ ਹੁੰਦੀ ਜਾਂ ਉਹਦੀ ਐਸਐਮਓ ਦੀ, ਕੀ ਉਹ ਡਾਇਰੈਕਟ ਭਰਤੀ ਹੋ ਸਕਦਾ ਜਾ ਕੇ ਹਸਪੀਟਲ 'ਚ?
ਹਾਂ, ਬਿਲਕੁਲ ਹੋ ਸਕਦਾ ਜੀ, ਬਿਲਕੁਲ ਹੋ ਸਕਦਾ। ਉਹਦਾ ਜਿਹੜਾ ਪ੍ਰੋਸੀਜਰ ਹੈ, ਉਹ ਬਾਅਦ 'ਚ ਵੀ ਫਾਲੋ ਅਪ ਕੀਤਾ ਜਾ ਸਕਦਾ। ਇੱਦਾਂ ਦੀ ਕੋਈ ਗੱਲ ਨਹੀਂ ਹੈ। ਜੇ ਕਿਸੇ ਨੂੰ ਹਾਰਟ ਅਟੈਕ ਹੋ ਗਿਆ, ਪਹਿਲਾਂ ਪਰਮਿਸ਼ਨ ਲੈਣ ਥੋੜ੍ਹੀ ਜਾਊਗਾ ਜੀ। ਉਹ ਐਮਰਜੈਂਸੀ ਦੇ ਵਿੱਚ ਸਾਰਾ ਕੁਝ ਅਲਾਉਡ ਹੁੰਦਾ। ਉਹ ਤਾਂ ਜੇ ਤੁਸੀਂ ਕਿਸੇ ਹੋਰ ਸੂਬੇ 'ਚ ਵੀ ਗਏ ਹੋ ਜਾਂ ਕਿਤੇ ਵੀ, ਉੱਥੇ ਵੀ ਤੁਸੀਂ ਕਰਾ ਸਕਦੇ ਹੋ। ਉਹਦੇ ਵਿੱਚ ਸਾਰਾ ਪਰਮਿਟਡ ਆ ਜੀ। ਐਮਰਜੈਂਸੀ is emergency, ਉਹਨੂੰ ਅਸੀਂ ਐਮਰਜੈਂਸੀ ਤਰ੍ਹਾਂ ਟਰੀਟ ਕਰ ਸਕਦੇ ਹਾਂ, ਬਿਲਕੁਲ।
ਆਉਣ ਵਾਲੇ ਸਮੇਂ 'ਚ ਸਰਕਾਰੀ ਹਸਪਤਾਲ ਦੇ ਲੋਕਾਂ ਦਾ ਵਿਸ਼ਵਾਸ ਬਣੇਗਾ ਜੀ ਪੰਜਾਬ ਦੇ ਵਿੱਚ?
ਵੱਧ ਰਿਹਾ ਹੈਗਾ ਜੀ। ਸਾਡੀ ਜਿਹੜੀ ਓਪੀਡੀ ਹੈ, ਉਹ ਡੇਢ ਗੁਣਾ ਪਹੁੰਚ ਗਈ ਹੈ, ਕਈ ਜਗ੍ਹਾ ਤੇ ਦੋ ਗੁਣਾ। ਇਨਫੈਕਟ ਅਸੀਂ ਅੱਜ ਹੀ ਗੱਲ ਕਰ ਰਹੇ ਸੀਗੇ ਵੀ ਉਹਨਾਂ ਦੇ ਚਾਰ ਕੇ ਪੰਜ ਮੁਹੱਲਾ ਕਲੀਨਿਕ ਇਹੋ ਜਿਹੇ ਆ ਜਿੱਥੇ 150 ਜਾਂ 150 ਤੋਂ ਵੱਧ ਪੇਸ਼ੈਂਟਸ ਆਉਂਦੇ ਆ। ਅਸੀਂ ਉਹਦਾ ਮੈਂ ਕਿਹਾ ਵੀ ਜਾਂ ਤਾਂ ਉਹਦਾ ਟਾਈਮ ਵਧਾਓ ਤੇ ਜਾਂ ਉੱਥੇ ਈਵਨਿੰਗ ਸ਼ਿਫਟ ਸ਼ੁਰੂ ਕਰਾਂਗੇ ਅਸੀਂ 4-5 ਦੇ ਵਿੱਚ। ਸੋ ਲੋਕਾਂ ਦਾ ਵਿਸ਼ਵਾਸ ਵੱਧ ਰਿਹਾ ਕਿਉਂਕਿ ਟੈਸਟ ਹੋ ਰਿਹਾ, ਦਵਾਈਆਂ ਮਿਲ ਰਹੀਆਂ ਉਹਨਾਂ ਨੂੰ। 80 ਦਵਾਈਆਂ, 80 ਤੋਂ ਵੱਧ ਦਵਾਈਆਂ ਮੁਹੱਲਾ ਕਲੀਨਿਕ ਦੇ ਵਿੱਚ ਮਿਲ ਰਹੀਆਂ ਹੈਗੀਆਂ। ਸੋ ਉਹਦੇ ਨਾਲ ਬਲੱਡ ਪ੍ਰੈਸ਼ਰ, ਸ਼ੂਗਰ ਦਾ ਡਾਇਗਨੋਜ਼ ਵੀ ਹੋ ਜਾਏਗਾ, ਇਲਾਜ ਵੀ ਉੱਥੇ ਹੋ ਜਾਏਗਾ। ਅਗਲਾ ਜਿਹੜਾ ਪਿੰਡ 'ਚ ਰਹਿੰਦਾ, ਉਹਨੇ ਝੋਨਾ ਲਾਣਾ ਜੀ, ਉਹ ਮਹੀਨਾ ਨਹੀਂ ਜਾਂਦਾ ਦਵਾਈ ਲੈਣ। ਉਹ ਮੰਨ ਲਓ ਆਪਣੇ ਪਿੰਡ 'ਚ ਹੋਏਗਾ, ਉਹ ਤੇ ਜਾ ਕੇ ਦਵਾਈ ਲੈ ਕੇ ਫਿਰ ਚਲਾ ਜਾਏਗਾ ਉਹ ਮੰਨ ਲਓ।
ਕਿਤੇ ਨਾ ਕਿਤੇ ਸਰਕਾਰ ਦੇ ਸਹਿਯੋਗ ਨਾਲ ਸਾਰਾ ਕੁਛ
ਹੋਏਗਾ ਜੀ, ਬਿਲਕੁਲ ਹੋਏਗਾ। ਸਰਕਾਰ ਕਮਿਟਡ ਹੈ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ। ਮੈਂ ਕਿਹਾ ਵੀ ਉਹਨਾਂ ਦਾ ਕੋਈ ਪ੍ਰੋਫੈਸ਼ਨ ਨਹੀਂ ਹੈ, he is passionate about his work. ਤੇ ਜਦੋਂ ਮੁੱਖ ਮੰਤਰੀ ਕਮਿਟਡ ਹੋਵੇ, ਮੈਂ ਆਮ there 24/7 ਲੋਕਾਂ ਵਾਸਤੇ ਜੀ। ਤੇ ਅਸੀਂ ਸਾਰੇ ਮਿਲ ਕੇ, ਸਾਡੀ ਜਿਹੜੀ ਟੀਮ ਹੈ, ਬਹੁਤ ਪੋਜ਼ਿਟਿਵ ਚੀਜ਼ਾਂ ਹੈਗੀਆਂ, ਬੜੀਆਂ ਪੋਜ਼ਿਟਿਵ ਗ੍ਰੀਨ ਸ਼ੂਟਸ ਹੈਗੀਆਂ। ਸੋ ਇਹਨੂੰ ਆਪਾਂ ਰੈਵੋਲੂਸ਼ਨਾਈਜ਼ ਕਰਾਂਗੇ ਜੀ। ਕ੍ਰਾਂਤੀ is happening.
Sir, ਜਿਵੇਂ ਕਿ ਤੁਸੀਂ ਜਦੋਂ ਬੋਲ ਰਹੇ ਸੀ, ਕਿਹਾ ਸੀ ਬੀਪੀ ਸ਼ੂਗਰ ਕਾਫੀ ਇਨਕਰੀਜ਼ ਕਰ ਰਿਹਾ ਨਾ, ਸਟ੍ਰੋਕ, ਕਿਡਨੀ ਡਿਜ਼ੀਜ਼, ਹੋਰ ਪ੍ਰੋਬਲਮ ਵੱਧ ਰਹੀ ਹੈ। ਤੇ ਆਪਣਾ ਡਿਸਟ੍ਰਿਕਟ ਹਸਪੀਟਲ ਆ, ਉੱਥੇ ਮੈਡੀਸਨ ਦੇ ਸਪੈਸ਼ਲਿਸਟ ਹੈਗੇ ਕਿ ਨਿਊਰੋਲੋਜਿਸਟ, ਕਾਰਡੀਓਲੋਜਿਸਟ ਦੀ ਕਮੀ ਹੈ ਨਾ, ਤੇ ਡਿਸਟ੍ਰਿਕਟ ਹਸਪੀਟਲ 'ਚ ਮਤਲਬ ਹੈ ਹੀ ਨਹੀਂ ਆਪਣੇ ਲੁਧਿਆਣੇ 'ਚ ਤਾਂ। ਫੁੱਟਫਾਲ ਬਹੁਤ ਜ਼ਿਆਦਾ ਆ ਰਹੀ ਹੈ ਇੱਦਾਂ ਦੇ ਪੇਸ਼ੈਂਟ ਦੀ ਜਿਹੜੀ ਬੀਪੀ ਸ਼ੂਗਰ ਨਾਲ ਜੁੜੇ ਹੋਏ ਨੇ, ਤੇ ਉਹਨੂੰ ਦੇਖ ਕੇ ਕੀ ਕਰ ਰਹੇ ਹੋ ਤੁਸੀਂ?
ਹਾਂ, ਉਹਦੇ 'ਚ ਬਈ ਤੁਸੀਂ ਨਾ ਸੁਪਰ ਸਪੈਸ਼ਲਾਈਜੇਸ਼ਨ ਦੀ ਗੱਲ ਕੀਤੀ ਆ, ਜਿਸ ਤਰ੍ਹਾਂ ਤੁਸੀਂ ਨਿਊਰੋ ਫਿਜ਼ੀਸ਼ੀਅਨ ਜਾਂ ਜਿਹੜੇ ਕਾਰਡੀਓਲੋਜਿਸਟ ਹੈ, ਨੈਫਰੋਲੋਜਿਸਟ ਹੈ, ਯੂਰੋਲੋਜਿਸਟ ਹੈ, ਮਤਲਬ ਐਂਡੋਕ੍ਰਿਨੋਲੋਜਿਸਟ ਹੈ, ਇਹ ਵਾਲੀ ਸੁਵਿਧਾ ਜੇ ਮੇਰਾ ਪਹਿਲਾਂ ਕੋਸ਼ਿਸ਼ ਹੈ ਵੀ ਪਹਿਲਾਂ ਮੈਡੀਕਲ ਕਾਲਜਸ ਵਿੱਚ ਹੋਵੇ, ਉਸ ਤੋਂ ਬਾਅਦ then I will come to ਜਿਹੜੇ ਸਾਡੇ ਵੱਡੇ ਸਿਵਲ ਹਸਪਤਾਲ ਆ, ਚਾਹੇ ਜਲੰਧਰ ਹੈ ਜਿੱਥੇ ਸਾਡਾ ਮੈਡੀਕਲ ਕਾਲਜ ਨਹੀਂ ਹੈ, ਜਾਂ ਲੁਧਿਆਣਾ ਹੈ ਜਾਂ ਅੰਮ੍ਰਿਤਸਰ ਹੈ, ਜਿੱਥੇ ਜਿੱਥੇ ਵਰਕਲੋਡ ਬਹੁਤ ਜ਼ਿਆਦਾ। ਇਸ ਵੇਲੇ ਕੀ ਹੋ ਰਿਹਾ ਕਿ ਸਾਡੇ ਕੋਲੇ ਇਨਫਰਾਸਟ੍ਰਕਚਰ ਜਿਹੜਾ ਹੈਗਾ, ਅਸੀਂ ਜਿਹੜਾ ਇਨਹੈਰਿਟ ਕੀਤਾ, ਉਹਦੇ 'ਚ HR ਵੀ, ਮੈਨ ਪਾਵਰ ਵੀ ਔਰ ਜਿਹੜਾ ਬਿਲਡਿੰਗਸ ਆ। ਤੁਹਾਡੇ ਇੱਥੇ ਲੁਧਿਆਣੇ ਦੇ ਵਿੱਚ ਕੀ ਹਾਲ ਹੁੰਦਾ ਸੀ? ਚੂਹੇ ਹੁੰਦੇ ਸੀ ਨਾ ਜੀ, ਹੁਣ ਹੈਗੇ ਆ? ਦੱਸੋ ਮੈਨੂੰ। ਚੂਹੇ ਤਾਂ ਖਤਮ ਕੀਤੇ ਆ ਨਾ, ਇਹ ਕੰਮ ਤਾਂ ਕਰਤਾ ਨਾ ਜੀ। ਚੂਹੇ ਖਤਮ ਹੋ ਗਏ ਆ, ਬਿਲਡਿੰਗ ਅਪਗ੍ਰੇਡ ਹੋ ਰਹੀ ਹੈ ਜੀ, ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣ ਰਹੇ ਆ, ਲੋਕਾਂ ਨੂੰ ਪੀਣ ਨੂੰ ਪਾਣੀ ਵੀ ਮਿਲੇਗਾ, ਸਾਰੀਆਂ ਸੁਵਿਧਾ ਮਿਲਣਗੀਆਂ ਉਹਨਾਂ ਨੂੰ, ਦਵਾਈ ਵੀ ਮਿਲ ਰਹੀ ਹੈ ਜੀ, ਮੈਡੀਸਨ ਮਿਲਣੀ ਸ਼ੁਰੂ ਹੋ ਗਈ ਹੈ ਜੀ। ਐਂਬੂਲੈਂਸ ਤਾਂ ਕਰਤੀ ਹੈ ਜੀ, ਮੈਂ ਭੇਜਤੀਆਂ ਸਾਰੀਆਂ ਜੀ। ਮੰਨ ਲਓ ਐਂਬੂਲੈਂਸ ਨਵੀਆਂ ਦੇ ਦਿੱਤੀਆਂ ਸਾਰੇ ਪੰਜਾਬ ਨੂੰ, ਜਿੱਥੇ ਜਿੱਥੇ ਜਿਹੜੀਆਂ 11 ਸਾਲ ਤੋਂ ਪੁਰਾਣੀਆਂ ਸੀ, ਉਹ ਸਾਰੀਆਂ ਰਿਪਲੇਸ ਕਰਤੀਆਂ। ਅਗਲੇ ਇਹ ਹੁਣ ਰੈਗੂਲਰਲੀ ਕਰਿਆ ਕਰਾਂਗੇ ਅਸੀਂ। ਐਂਬੂਲੈਂਸ ਰਿਪਲੇਸ ਕਰਤੀਆਂ, ਦਵਾਈਆਂ ਪਹੁੰਚਾਤੀਆਂ, ਐਕਸਰੇ, ਅਲਟਰਾਸਾਊਂਡ ਮਸ਼ੀਨਾਂ ਚੱਲਦੀਆਂ ਹੋਈਆਂ ਦੇ ਦਿੱਤੀਆਂ, ਨਵੀਆਂ ਲੇਟੈਸਟ ਲੈ ਕੇ ਦੇ ਦਿੱਤੀਆਂ, ਡਾਕਟਰ ਭਰਤੀ ਕਰ ਰਹੇ ਹਾਂ ਜੀ, ਸਟਾਫ ਦੀ ਸਟਰੈਂਥ ਵਧਾ ਰਹੇ ਹਾਂ।
ਸਰ, ਜਿਸ ਤਰ੍ਹਾਂ ਲਾਸਟ ਟਾਈਮ ਤੁਸੀਂ ਆਏ ਸੀ, ਪਿਛਲੇ ਸਾਲ ਜਦੋਂ ਆਏ ਸੀ, ਉਦੋਂ ਕਿਹਾ ਸੀ ਜਿੰਨੇ ਵੀ ਵੱਡੇ ਮੈਡੀਕਲ ਕਾਲਜ ਨੇ, ਉਹਨਾਂ ਦੇ ਜਿਹੜੇ ਸਪੈਸ਼ਲਿਸਟ ਡਾਕਟਰ ਨੇ, ਉਹ ਆ ਕੇ ਸਿਵਲ 'ਚ
ਉਹ ਦੇ ਰਹੇ, ਆਲਰੇਡੀ ਦੇ ਰਹੇ ਜੀ। ਤੁਹਾਡੇ ਨਾ ਡਾਕਟਰ ਸੋਬਤੀ ਨਿਊਰੋ ਜਿਹੜੇ ਤੁਹਾਡੇ ਫਿਜ਼ੀਸ਼ੀਅਨ ਹੈਗੇ ਆ ਆਪਣੇ, ਮੇਰੇ ਖਿਆਲ ਉੱਧਰ ਰਹਿੰਦੇ ਆ ਸਿਵਲ ਲਾਈਨ ਦੇ ਵਿੱਚ, ਉਹ ਆਲਰੇਡੀ ਕਲੀਨਿਕ ਰਨ ਕਰ ਰਹੇ ਆ। ਸੋ ਪ੍ਰਾਈਵੇਟ ਡਾਕਟਰ ਵੀ, ਸੀਐਮਸੀ ਵਾਲੇ ਵੀ ਸਾਡੇ ਨਾਲ ਕੋਲੈਬੋਰੇਟ, ਇਹ ਵੀ ਸਾਡੇ ਨਾਲ ਕੋਲੈਬੋਰੇਟ ਕਰ ਰਹੇ ਆ ਜੀ, ਸਾਨੂੰ ਬੈਕਅਪ ਸਰਵਿਸਿਜ਼ ਦੇ ਰਹੇ ਆ, ਸਾਡੇ ਸਟਾਫ ਦੀ ਟ੍ਰੇਨਿੰਗ ਵੀ ਕਰਨਗੇ। ਜਿਵੇਂ ਮੈਂ ਤੁਹਾਨੂੰ ਕਿਹਾ ਵੀ ਕ੍ਰਿਟੀਕਲ ਕੇਅਰ ਚਾਰ ਪੰਜ ਏਰੀਆ ਮੈਂ ਆਇਡੈਂਟੀਫਾਈ ਕੀਤੇ ਆ, ਉਹਦੇ ਵਿੱਚ ਇਹ ਵੀ ਸਾਡੇ ਨਾਲ ਕੋਲੈਬੋਰੇਟ ਕਰਨਗੇ, ਆਪਾਂ ਮਿਲ ਕੇ ਕਰਾਂਗੇ ਜੀ। ਸੋ ਤੁਹਾਨੂੰ ਮਤਲਬ ਇਹੀ ਬੇਨਤੀ ਹੈ ਜੀ, ਆ ਜਿਹੜਾ ਹੁਣ ਇਸ ਵੇਲੇ ਦੋ ਬਿਮਾਰੀਆਂ ਹੈਗੀਆਂ ਜੀ, ਇੱਕ ਵਾਟਰ ਬੋਰਨ, ਪਾਣੀ ਨਾਲ ਹੋਣ ਵਾਲੀਆਂ ਗੰਦੇ ਨਾਲ, ਤੇ ਦੂਜੀਆਂ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ, ਡੇਂਗੂ, ਚਿਕਨਗੁਨੀਆ। ਉਹ ਤੁਹਾਡੇ ਘਰ ਦੇ ਵਿੱਚ ਹੀ ਹੁੰਦਾ, ਜਿੱਥੇ ਵੀ ਪੇਸ਼ੈਂਟ ਆਇਆ ਉਹਦੇ ਘਰ ਦੇ ਵਿੱਚ ਜਾਂ ਉਹਨਾਂ ਦੇ ਕੂਲਰ ਚੋਂ ਮਿਲਿਆ ਸਾਨੂੰ ਲਾਰਵਾ ਜੀ, ਜਾਂ ਉਹਨਾਂ ਦੀ ਫਰਿੱਜ ਦੇ ਨੀਚੋਂ ਟਰੇ ਚੋਂ ਮਿਲਿਆ, ਜਾਂ ਉਹਨਾਂ ਨੇ ਪੰਛੀਆਂ ਲਈ ਕਟੋਰਾ ਰੱਖਿਆ ਹੋਇਆ ਸੀ, ਜਾਂ ਪਾਣੀ ਸਟੋਰ ਕਰਕੇ ਰੱਖਦੇ ਸੀ, ਜਾਂ ਆਸੇ-ਪਾਸੇ ਕਿਤੇ ਪਾਣੀ ਖੜਾ ਸੀ, ਕੋਈ ਟੁੱਟੀ ਹੋਈ ਕੁਰਸੀ ਪਈ ਸੀ, ਕੋਈ ਟੁੱਟਾ ਹੋਇਆ ਠੀਕਰਾ ਪਿਆ ਹੋਇਆ ਸੀ, ਉਹਦੇ ਵਿੱਚ ਬਰੀਡ ਕਰਦਾ ਸੀ ਉਹ। ਸੋ ਇਹੋ ਜਿਹਾ ਕਿਤੇ ਵੀ ਪਾਣੀ ਨਾ ਖੜਨ ਦਿਓ। ਹਰ ਸ਼ੁੱਕਰਵਾਰ ਨੂੰ ਸਾਰਾ ਕੁਝ ਇੱਕ ਵਾਰੀ ਸੁਕਾ ਦਿਓ। ਜੇ ਕੋਈ ਹੋਵੇ ਤਾਂ ਸਿਹਤ ਮਹਿਕਮੇ ਨੂੰ ਦੱਸੋ ਵੀ ਸਾਡੇ ਏਰੀਏ 'ਚ ਮੱਛਰ ਬਹੁਤ ਹੈ, ਜਾਂ ਤੁਸੀਂ ਜਿਹੜਾ ਤੁਹਾਡਾ ਲੋਕਲ ਬੋਡੀਜ਼ ਜਾਂ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਜਾਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਦੱਸੋ। ਸੋ ਅਸੀਂ ਸਾਰੀਆਂ ਕੋਆਰਡੀਨੇਸ਼ਨ ਕਮੇਟੀ ਬਣਾਈ ਹੈ। ਪਹਿਲੀ ਵਾਰੀ ਹੈ ਕਿ ਅਸੀਂ inter sectoral, inter departmental coordination committee ਬਣਾ ਕੇ ਅਸੀਂ ਰੀਅਲ ਟਾਈਮ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹਾਂ ਔਰ ਕੁਇਕਲੀ ਰਿਸਪੌਂਡ ਕਰ ਰਹੇ ਹਾਂ। ਸੋ ਇਹ ਸਾਡਾ ਨਵਾਂ ਮਾਡਲ ਹੈ।